ਹਾਂਜੀ, YouTube ਵਾਲਿਓ, ਆਜੋ, ਜੁੜੋ ਲਾਈਵ ਦੇ ਨਾਲ, ਕਰੀਏ ਲਾਈਵ ਚੈੱਕ। ਅੱਜ ਦੇਖਦੇ ਹਾਂ ਕੌਣ ਆਉਂਦਾ ਮਾਂ ਦਾ ਸ਼ੇਰ। ਆਜੋ, ਜੁੜੋ ਜੁੜੋ ਕਰਾ। PB 13 ਵਾਲਾ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ PB 13 ਵਾਲਿਓ, ਕਰ ਦੋ ਲਾਈਵ ਨੂੰ ਸ਼ੇਅਰ। ਫੇਸਬੁੱਕ ਤੇ ਟਰੈਵਲ ਕਰਦਾ ਸੀ, ਇਸ ਕਰਕੇ ਕੱਟ ਇੱਧਰ ਦੇਖਦੇ ਹਾਂ ਚਲਾ ਕੇ YouTube ਦੇ ਉੱਤੇ। ਅਨਮੋਲ ਰਟੋਲ, ਵਾਹਿਗੁਰੂ ਜੀ। YouTube ਤੇ ਆ ਜਾਓ ਬਾਈ ਜਿੰਨੇ ਫੇਸਬੁੱਕ ਤੇ ਟਰਾਈ ਕਰ ਰਹੇ ਹੋ। ਏਕਮਜੋਤ ਗਿੱਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਗਿੱਲ ਸਾਹਿਬ? ਲਾਈਵ ਨੂੰ ਸ਼ੇਅਰ ਕਰ ਦਿਓ ਫਟਾਫਟ, ਕੇਰਾਂ ਜੁੜ ਜਾਓ। ਆ ਗਏ ਮੇਰੇ ਵੀਰ ਏਕਮਜੋਤ ਗਿੱਲ, ਬਿਗ ਫੈਨ ਜੀ, thank you, thank you. ਆ ਜਾਓ ਲਾਈਵ ਦੇ ਵਿੱਚ ਜੁੜ ਜਾਓ, ਕਰੀਏ ਗੱਲਾਂ ਬਾਤਾਂ। ਇਨਵਾਈਟ ਹੈਗਾ ਇਧਰੋਂ ਆਪਣਾ। ਕਿਵੇਂ ਹੋ ਜੀ? ਬਹੁਤ ਵਧੀਆ ਜੀ, ਬਹੁਤ ਵਧੀਆ। ਕਰੋ ਲਾਈਵ ਨੂੰ ਸ਼ੇਅਰ ਫਟਾਫਟ ਕੇਰਾਂ। ਏਕਮਜੋਤ ਜੀ, ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ, ਦੱਸਿਓ ਕਮੈਂਟ ਕਰਕੇ। ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ? ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਮੇਰੇ ਵੀਰ ਨਵੇਂ ਜੁੜਦੇ ਹੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਵੇਂ ਹੋ ਜੀ? ਬਹੁਤ ਵਧੀਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆਜੋ ਕੇਰਾਂ ਫਟਾਫਟ, ਸੁਣਾਓ ਆਪਣਾ ਹਾਲ ਚਾਲ। ਜਿੰਨੇ ਮੇਰੇ ਵੀਰ ਬੈਠੇ ਹੋ ਆਨਲਾਈਨ, ਕਿੱਥੋਂ ਕਿੱਥੋਂ ਜੁੜੇ ਹੋ, ਕਮੈਂਟ ਜ਼ਰੂਰ ਕਰ ਦਿਆ ਕਰੋ, ਤੇ ਪਤਾ ਲੱਗਦਾ ਰਹਿੰਦਾ ਵੀ ਭਾਈ ਸਾਨੂੰ ਇੱਥੋਂ ਇੱਥੋਂ ਜਾਣਦੇ ਹੈਗੇ ਆ, ਠੀਕ ਹੈ ਨਾ? ਕਿਉਂਕਿ ਆਈਡੀਆਂ ਤੇ ਕਿਸੇ ਦਾ ਹੋਰ ਨਾਮ ਹੁੰਦਾ। ਵਿਸਾਲੀ ਕੋਹਲੀ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਜਸਨ ਜਗਰਾਉਂ, ਹਾਏ ਜਸਨ ਜਗਰਾਉਂ ਜੀ, ਕੀ ਹਾਲ ਚਾਲ ਹੈ? ਜਗਰਾਉਂ, ਜਗਰਾਉਂ, ਠੀਕ ਹੈ ਜੀ, ਜਗਰਾਉਂ ਤੋਂ ਧੰਨਵਾਦ। ਤੁਹਾਡੇ ਸੂਪ ਬਹੁਤ ਵਧੀਆ ਬਣਾਉਂਦਾ ਇੱਕ ਜਗਰਾਉਂ। ਕਿਹੜਾ ਕਿਹੜਾ ਚੌਂਕ ਸੀ ਉਹ? ਰਾਏਕੋਟ ਜਗਰਾਉਂ ਵਾਲਾ ਹਨਾ? ਹਾਂ, ਝਾਂਸੀ ਦੀ ਰਾਣੀ ਚੌਂਕ ਵਾਲਾ ਬਹੁਤ ਵਧੀਆ। ਸੰਗਰੂਰੀਆ, ਵਧੀਆ ਵਧੀਆ।
ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਜੋ ਕੇਰਾਂ। ਅੱਛਾ, ਜਿੰਨੇ ਡੌਗ ਲਵਰ ਵੀਰ ਨੇ ਉਹ ਕਮੈਂਟ ਕਰਕੇ ਦੱਸਿਓ ਕੌਣ ਕੌਣ ਡੌਗ ਲਵਰ ਆ, ਫਿਰ ਆਪਾਂ ਗੱਲ ਦੱਸਦੇ ਹਾਂ ਤੁਹਾਨੂੰ ਇੱਕ। ਜਿਹੜੇ ਡੌਗ ਲਵਰ ਵੀਰ ਨੇ, ਗੌਰਮੈਂਟ ਨੇ ਕੁਝ ਬਰੀਡਾਂ ਕਹਿੰਦੇ ਬੈਨ ਕਰ ਦਿੱਤੀਆਂ ਬਾਈ, ਉਹਦੇ ਸੰਬੰਧ ਵਿੱਚ ਲਾਈਵ ਹੋਏ ਸੀ ਆਪਾਂ ਫੇਸਬੁੱਕ ਪੇਜ ਦੇ ਉੱਤੇ, ਗੱਲਾਂ ਬਾਤਾਂ ਕੀਤੀਆਂ। ਇੱਕ ਵੀਰ ਕਹਿੰਦਾ ਵੀ 23 ਬਰੀਡਾਂ ਬੈਨ ਨੇ ਡੌਗ ਦੀਆਂ। ਤੁਹਾਨੂੰ ਕਿਸੇ ਨੂੰ ਪਤਾ ਇਸ ਗੱਲ ਬਾਰੇ, ਪੂਰੀ ਜਾਣਕਾਰੀ ਹੈਗੀ? ਦੱਸਿਓ ਕੇਰਾਂ। ਲਾਈਕ ਜ਼ਰੂਰ ਕਰ ਦਿਆ ਕਰੋ, ਲਾਈਕ ਵਾਲਾ ਬਟਨ ਵੀ ਦੱਬ ਦਿਆ ਕਰੋ, ਲਾਈਕ ਵਾਲਾ ਬਟਨ ਵੀ ਦੱਬ ਦਿਆ ਕਰੋ। ਹੋਰ ਕੌਣ ਕੌਣ ਜੁੜਿਆ ਬਾਈ, ਦੱਸਿਓ ਕਮੈਂਟ ਕਰਕੇ ਕਰਾਂ। ਦਲਜੀਤ ਸਿੰਘ ਹੈਲੋ ਹੈਲੋ, ਹਾਂਜੀ ਦਲਜੀਤ ਜੀ, ਕੀ ਹਾਲ ਚਾਲ ਹੈਗਾ ਤੁਹਾਡਾ? ਕਿੱਥੋਂ ਬਿਲੋਂਗ ਕਰਦੇ ਆ, ਕਮੈਂਟ ਕਰਕੇ ਦੱਸ ਦਿਆ ਕਰੋ। ਪੇਂਡੂ ਕਾਕਾ ਹੈਲੋ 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 ਜੀ, ਕੀ ਹਾਲ ਚਾਲ ਨੇ? ਹੋਰ ਸੁਣਾਓ ਕਿੱਦਾਂ ਸਾਰੇ? ਕੰਮ ਕਾਰ ਵਧੀਆ ਚੱਲ ਰਹੇ ਨੇ ਤੁਹਾਡੇ? ਗੁਰਬਖਸ਼ ਸਿੰਘ ਹੈਲੋ, ਹਾਂਜੀ Gurbakhsh ji. Where are you going? ਅਸੀਂ ਤਾਂ ਕਿਤੇ ਨਹੀਂ ਜਾ ਰਹੇ ਜੀ, ਬੈਠੇ ਹਾਂ ਜੀ ਲਾਈਵ ਦੇ ਵਿੱਚ। ਅਮਨ ਟੋਲ ਵਾਹਿਗੁਰੂ ਜੀ। ਆਰ ਓ ਬਾਈ ਰੋਏ, ਸਤਿ ਸ੍ਰੀ ਅਕਾਲ ਜੀ ਆਰ ਓ ਬਾਈ ਜੀ। ਹੋਰ ਕੀ ਹਾਲ ਚਾਲ ਨੇ, ਕਿਵੇਂ ਸਾਰੇ ਠੀਕ ਠਾਕ ਹੋ? ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਦਿਆ ਕਰੋ ਵੀ ਆਪਾਂ ਸੰਗਰੂਰ ਤੋਂ ਆ, ਸਾਡਾ ਜ਼ਿਲ੍ਹਾ ਸੰਗਰੂਰ ਹੈ ਬਾਈ। ਜਿੰਨੇ ਬੈਠੇ ਸਾਰਿਆਂ ਨੂੰ ਦੱਸ ਦਿੰਦੇ ਆ। ਕਿਸੇ ਨੂੰ ਇਹ ਪਤਾ ਵੀ ਕਿਹੜੀ ਕਿਹੜੀ ਬਰੀਡ ਜਿਹੜੀ ਬੈਨ ਕਰੀ ਹੈ ਗੌਰਮੈਂਟ ਨੇ? ਗੁਰਬਖਸ਼ ਸਿੰਘ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ ਜੀ। ਗੁਰਬਖਸ਼ ਜੀ, ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ?
ਆਵਾਜ਼ ਆਉਂਦੀ ਹੈ? ਕਮੈਂਟ ਕਰਕੇ ਦੱਸਿਓ, ਸਹੀ ਆ ਰਹੀ ਹੈ ਨਾ? ਕਿਉਂਕਿ ਜਦੋਂ ਤੁਹਾਡਾ ਜਵਾਬ ਨਹੀਂ ਆਉਂਦਾ, ਮੈਨੂੰ ਇਹ ਲੱਗਦਾ ਹੁੰਦਾ ਵੀ ਤੁਹਾਨੂੰ ਸੁਣ ਨਹੀਂ ਰਿਹਾ, ਇੱਧਰੋਂ ਮੇਰੀ ਆਵਾਜ਼ ਨਹੀਂ ਜਾਂਦੀ, ਮੈਨੂੰ ਇਦਾਂ ਹੀ ਲੱਗਦਾ ਹੁੰਦਾ, ਹਨਾ। ਕੰਮਕਾਰ ਵਧੀਆ ਚੱਲ ਰਹੇ ਸਭ ਦੇ? ਸਿੱਧਵਾਂ ਬੇਟ, ਇਹ ਤਾਂ ਹੁਸ਼ਿਆਰਪੁਰ ਕੋਲੇ ਆ ਗਿਆ ਨਾ ਜੀ। ਜਸਨ ਜਗਰਾਉਂ ਕਹਿੰਦੇ ਨੇ, ਤੁਹਾਡਾ ਕਿਹੜਾ ਪਿੰਡ ਹੈ? ਮੇਰਾ ਪਿੰਡ ਹੈਗਾ ਨੀਲੋਵਾਲ ਹੈ ਜੀ, ਸੰਗਰੂਰ ਜ਼ਿਲ੍ਹੇ ਦੇ ਵਿੱਚ। ਹੋਰ ਦੱਸੋ? ਜਗਰਾਉਂ ਅਸੀਂ ਜਾ ਕੇ ਆਏ ਸੀ ਇੱਕ ਵਾਰੀ, ਮੇਰੇ ਯਾਦ ਆ ਵੀ ਉੱਥੇ ਸੂਪ ਬਹੁਤ ਵਧੀਆ ਬਣਾਉਂਦਾ ਇੱਕ ਰਾਜਸਥਾਨੀ। ਅਮਨ ਸਿੰਘ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਆ ਤੁਹਾਡਾ? ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ, ਦੱਸ ਦਿਆ ਕਰੋ ਨਾਲ ਨਾਲ, ਕਿਉਂਕਿ ਇੱਥੇ ਪਤਾ ਨਹੀਂ ਲੱਗਦਾ ਹੈਗਾ, ਇਹਦਾ ਆਪਾਂ ਨੂੰ ਇੰਨਾ ਘੱਟ ਹੀ ਭੇਤ ਹੈਗਾ। ਮੰਨ ਲਓ ਜਿਵੇਂ ਕਮੈਂਟ ਤੋਂ ਹੀ ਪਤਾ ਲੱਗਦਾ ਵੀ ਬਾਈ ਕਿੱਥੋਂ ਆਇਆ, ਕਿਉਂਕਿ ਕਿਸੇ ਦੀ ਆਈਡੀ ਚੱਲਦੀ ਹੈ, ਕਿਸੇ ਦਾ ਨਾਮ ਕੁਛ ਹੋਰ ਹੁੰਦਾ, ਇਹਦੇ ਤੇ ਭੇਤ ਨਹੀਂ ਹੈਗਾ ਕੋਈ। ਹਾਂਜੀ, ਓਕੇ ਓਕੇ ਜੀ। ਤੁਸੀਂ ਕੀ ਕੰਮ ਕਰਦੇ ਹੋ ਜਸਨ ਜੀ? ਅਮਨ ਮੁਕਤਸਰ ਸਾਹਿਬ, ਕਰੰਟਲੀ ਮੋਹਾਲੀ। ਅੱਛਾ, ਇਸ ਟਾਈਮ ਮੋਹਾਲੀ ਹੋ। ਕੀ ਕੰਮ ਕਰਦੇ ਹੋ ਜੀ? ਸਟੂਡੈਂਟ ਅੰਕਲ ਜੀ, ਕੀ ਸਟੱਡੀ ਕਰ ਰਹੇ ਹੋ ਜੀ? ਕੀ ਪੜ੍ਹਾਈ ਕਰ ਰਹੇ ਹੋਗੇ? 10th class, ਵਾਹ ਜੀ ਵਾਹ, 10th class ਦੇ ਸਟੂਡੈਂਟ ਆ ਗਏ ਆਪਣੇ ਨਾਲ। doglover ਹੋ ਤੁਸੀਂ ਵੀ? ਕਿਉਂਕਿ ਮੈਨੂੰ ਜ਼ਿਆਦਾਤਰ ਜਿਹੜੇ ਆਪਣੇ ਚੈਨਲ ਤੇ ਆਉਂਦੇ ਆ doglover ਹੁੰਦੇ ਹੈਗੇ, ਉਹ ਜਿਹੜੇ ਦੇਖਦੇ ਹੈਗੇ ਨਾ। ਲਾਈਵ ਨੂੰ ਸ਼ੇਅਰ ਕਰ ਦਿਆ ਕਰੋ। ਲਾਈਕ ਦੋ ਬੰਦਿਆਂ ਨੇ ਕੀਤਾ, ਲਾਈਕ ਵਾਲਾ ਬਟਨ ਵੀ ਦੱਬਿਆ ਕਰੋ, ਜਿਹੜਾ ਅੰਗੂਠਾ ਜਿਹਾ ਲੱਗਿਆ ਹੁੰਦਾ ਉਹ ਤੇ ਵੀ ਦੱਬ ਦਿਆ ਕਰੋ। ਹੋਰ ਅੰਗੂਠੇ ਵਾਲਾ ਬਟਨ ਵੀ ਦੱਬਿਆ ਕਰੋ। ਹੋਰ ਕੌਣ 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 ਜੁੜਿਆ ਮੇਰਾ ਭਰਾ?
10 ਮਿੰਟ ਹੋਰ ਬੈਠਦੇ ਹਾਂ ਲਾਈਵ ਦੇ ਵਿੱਚ ਆਪਾਂ ਫਿਰ। ਹੋਰ ਸੁਣਾਓ, ਕੀ ਗੱਲਬਾਤ ਨੇ? ਕੰਮ ਧੰਦੇ ਕਿੱਦਾਂ ਚੱਲਦੇ ਆ ਤੁਹਾਡੇ ਬਾਈ? ਸਾਰੇ ਸਟੂਡੈਂਟ ਤਾਂ ਨਹੀਂ ਹੈਗੇ, ਕੰਮ ਵਾਲੇ ਵੀ ਹੋਣਗੇ ਭਾਈ। ਇੱਕ ਲਾਈਕ ਹੋਰ ਆ ਗਿਆ। ਹੋਰ ਕੌਣ, ਕਿਹੜਾ ਕਿਹੜਾ ਰਹਿੰਦਾ ਬਾਈ ਲਾਈਕ ਕਰਨ ਕੰਨੀ? ਲਾਈਕ ਵੀ ਕਰਿਆ ਕਰੋ, ਲਾਈਕ ਵਾਲਾ ਬਟਨ ਦੱਬੋ। ਜਿਨ੍ਹਾਂ ਨੇ ਹੁਣ ਤੱਕ ਨਹੀਂ ਦੱਬਿਆ, ਲਾਈਕ ਵਾਲਾ ਬਟਨ ਜ਼ਰੂਰ ਦੱਬੋ ਬਾਈ। ਕਰਿਆ ਕਰੋ ਫੁੱਲ ਸਪੋਰਟ ਦੱਬ ਕੇ, ਇੱਕ ਇੱਕ ਲਾਈਕ ਵਾਲਾ ਬਟਨ ਦੱਬੋ। ਜਿੰਨੇ ਮੇਰੇ ਵੀਰ ਦੇਖ ਰਹੇ ਨੇ, ਘੱਟੋ ਘੱਟ ਤੁਸੀਂ ਸਾਰੇ ਜਣੇ ਦੱਬੋ। ਅਮਨਦੀਪ ਸਿੰਘ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁਰਬਖਸ਼ ਸਿੰਘ, 7ਵੀਂ ਕਲਾਸ ਦਾ ਸਟੂਡੈਂਟ। ਬੱਲੇ, ਨਾਂ ਤਾਂ ਬਾਈ ਵੱਡਾ ਰੱਖਿਆ ਹੋਇਆ ਤੇਰਾ, ਜਿਵੇਂ ਕਾਫੀ ਉਮਰ ਦਾ ਬੰਦਾ ਹੁੰਦਾ। ਡਿਲੀਟ ਕਰਤਾ ਹੁਣ। ਅਮਨਦੀਪ ਸਿੰਘ, ਕਿੱਥੋਂ ਜੁੜਿਆ ਵੀਰੇ? ਅੰਗੂਠੇ ਵਾਲਾ ਬਟਨ ਵੀ ਦੱਬ ਦਿਆ ਕਰੋ, ਅੰਗੂਠੇ ਵਾਲਾ ਇੱਕ ਏਦਾਂ ਜੇ ਕਰਿਆ ਹੁੰਦਾ, ਉਹਤੇ ਵੀ ਕਲਿੱਕ ਕਰ ਦਿਆ ਕਰੋ। ਬਾਈ ਕਮੈਂਟ ਫੇਰ ਡਿਲੀਟ ਕਰਤਾ ਤੈਂ ਕਿ ਲੁਕੋਤਾ? ਦੇਖਾਂ ਕੀ ਆ ਇਹਦਾ, ਪਤਾ ਨਹੀਂ ਲੱਗਾ, ਮੈਸੇਜ ਡਿਲੀਟ ਕਰਤਾ ਬਾਈ ਨੇ, ਹਨਾ? ਚੱਲਣ ਦੇ, ਹੁਣ ਕਰ ਤਾਂ ਦਿੱਤਾ ਸੀਗਾ। ਅਮਨਦੀਪ ਸਿੰਘ ਕੋਲਕਾਤਾ, ਬੱਲੇ, ਕਲਕੱਤਾ ਚ ਕੀ ਕਰ ਰਹੇ ਹੋ? ਇਹਦੇ ਚ ਐਡ ਕਿਵੇਂ ਕਰਿਆ ਜਾਂਦਾ? Add poll, add guest, ਇਹਦੇ ਉਹ ਆ ਗਿਆ ਇਨਵਾਈਟ। ਤਾਂ ਨਹੀਂ। ਕੋਲਕਾਤਾ ਤੋਂ ਕੀ ਕੰਮ ਕਰਦੇ ਹੋ ਬਾਈ? Pin message, report, remove, put user, time out, hide user, add as moderator. ਇਹ ਚ ਐਡ ਪੋਲ ਨਹੀਂ ਹੈਗਾ। ਇਹ ਹੋਰ ਕੌਣ ਰਹਿ ਗਿਆ ਲਾਈਕ ਕਰਨ ਕੰਨੀ ਬਾਈ? ਅਮਨਦੀਪ ਸਿੰਘ, ਕੀ ਕਰਦੇ ਹੋ ਵੀਰ? ਕਲਕੱਤਾ ਵਾਲਿਓ, ਕੋਲਕਾਤਾ।
ਉੱਥੋਂ ਕਲਿੱਕ ਕਰਕੇ ਤੁਸੀਂ ਚੱਕ ਸਕਦੇ, ਜਿਹਨੇ ਐਡ ਹੋਣਾ ਆ ਜਾਓ ਬਾਈ। ਜੀ। ਕਰ ਦਈਏ ਫਿਰ ਬੰਦ, ਤੁਸੀਂ ਤਾਂ ਚੁੱਪ ਕਰ ਗਏ। ਜਸ਼ਨ ਜਗਰਾਉਂ ਕਹਿੰਦੇ ਸਾਡੇ ਸ਼ਹਿਰ ਵਿੱਚ ਰੋਸ਼ਨੀ ਦਾ ਮੇਲਾ ਲੱਗਦਾ ਹੈ। ਮਤਲਬ ਕਿੱਦਾਂ ਜੀ? ਰੋਸ਼ਨੀ ਦੇ ਮੇਲਾ ਕੀ ਹੁੰਦਾ ਉਹ ਦੱਸਿਓ, ਸਾਨੂੰ ਤਾਂ ਪਤਾ ਨਹੀਂ ਹੈਗਾ ਰੋਸ਼ਨੀ ਦਾ ਮੇਲਾ। ਅਨਮੋਲ ਸਿੰਘ ਅੰਕਲ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਮੈਂ ਫੇਸਬੁੱਕ ਤੇ ਲਾਈਵ ਹੋ ਰਿਹਾ, ਇੱਧਰ ਆ ਜਾਓ। ਗੁਰਬਖਸ਼ ਸਿੰਘ, instagram ਆਈਡੀ ਕੀ ਹੈ ਜੀ? RTV NEELOWAL same ਹੈ ਸਾਰਾ ਕਿਤੇ, ਫੇਸਬੁੱਕ ਤੇ, YouTube ਤੇ। ਐਡ ਹੋਣਾ ਤਾਂ ਮੈਂ ਫੇਸਬੁੱਕ ਤੇ ਆਪਣਾ ਲਿੰਕ ਪਾਤਾ, ਉੱਥੋਂ ਤੁਸੀਂ ਚੱਕ ਸਕਦੇ ਹੋ RTV NEELOWAL ਦੇ ਉੱਤੇ। ਕਿਸੇ ਨੇ ਐਡ ਹੋ ਕੇ ਗੱਲਬਾਤ ਕਰਨੀ ਹੈ ਤਾਂ ਆ ਜਾਓ, ਕੋਈ ਚੱਕਰ ਨਹੀਂ ਹੈਗਾ। ਉੱਥੇ ਐਡ ਗੈਸਟ ਭੇਜ ਦਿੱਤਾ ਮੈਂ YouTube ਤੇ, ਜੇ ਕਿਸੇ ਨੇ ਐਡ ਹੋਣਾ, ਗੱਲਬਾਤ ਕਰਨੀ ਹੈ ਤਾਂ ਆ ਜਾਓ ਬਾਈ। instagram ਦੀ ਆਈਡੀ, ਫੇਸਬੁੱਕ ਦੀ, YouTube ਦੀ ਇੱਕੋ ਹੀ ਹੈ। ਜਿੱਥੇ YouTube ਦੇ ਡਿਸਕ੍ਰਿਪਸ਼ਨ ਖੋਲ ਕੇ ਉੱਥੋਂ ਵੀ ਤੁਸੀਂ ਐਡ ਹੋ ਸਕਦੇ ਹੋ ਫੇਸਬੁੱਕ ਤੋਂ ਤੇ ਸਾਰਿਆਂ ਦਾ ਲਿੰਕ ਆਪਾਂ ਪਾਇਆ ਹੋਇਆ ਡਿਸਕ੍ਰਿਪਸ਼ਨ ਤੇ, ਤੁਸੀਂ ਕਰ ਸਕਦੇ ਹੋ ਜਾ ਕੇ ਚੈੱਕ, ਉਹ 'ਚ ਪੂਰੀ ਜਾਣਕਾਰੀ ਹੈਗੀ ਆ। ਅਨਮੋਲ ਸਿੰਘ, ਨੈਟਵਰਕ ਆਉਂਦੀ, ਤੁਹਾਡੇ ਕੋਲੇ ਆਵਾਜ਼ ਆ ਰਹੀ ਹੈ ਜੀ? ਉਹ ਤਾਂ ਪਹਿਲਾਂ ਸੀ, ਹੁਣ ਤਾਂ ਚੱਲ ਰਿਹਾ। ਤੁਸੀਂ ਜਵਾਬ ਨਹੀਂ ਦਿੱਤਾ ਜੀ। ਜਸ਼ਨ ਜਗਰਾਉਂ ਜੀ ਕਹਿੰਦੇ ਸਾਡੇ ਸ਼ਹਿਰ ਵਿੱਚ।
ਥੋੜ੍ਹੇ ਚਿਰ ਬਾਅਦ ਇੰਸਟਾ ਤੇ ਵੀ ਲਾਈਵ ਹੁੰਦੇ ਆਪਾਂ, ਇੰਸਟਾ ਤੇ ਵੀ ਗੱਲਬਾਤ ਕਰਾਂਗੇ। ਜਿਹੜੇ ਨਵੇਂ ਫੋਲੋਅਰ ਨੇ ਉਹਨਾਂ ਆਪਾਂ ਨੂੰ ਮੰਨ ਲਓ ਇੰਸਟਾ ਦਾ ਮੈਨੂੰ ਘੱਟ ਪਤਾ ਸੀ, ਉੱਧਰ ਹੁਣ ਚਲਾਇਆ ਕਰਾਂਗੇ ਇੰਸਟਾ ਆਈਡੀ ਦੇ ਉੱਤੇ। ਵੀਡੀਓ ਤਾਂ ਆਪਣੇ ਪਾਈਆਂ ਹੋਈਆਂ ਨੇ ਬਹੁਤ, ਰੀਲਾਂ ਰੂਲਾਂ ਪਾਈ ਜਾਂਦੇ ਹਾਂ। ਤੇ ਬਾਕੀ ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਨਹੀਂ ਆਪਾਂ ਨੂੰ, ਜਿੱਦਾਂ ਲਾਈਵ ਹੁੰਦੇ ਹਾਂ ਕੀ ਕੀ ਕਰਨਾ ਪੈਂਦਾ, ਹੌਲੀ ਹੌਲੀ ਸਿੱਖ ਜਾਂਗੇ, ਤਾਂ ਕਰਕੇ ਚਲਾਉਂਦੇ ਹਾਂ। ਠੀਕ ਆ, ਆਜੋ ਜਿਹਨੇ ਇੰਸਟਾ ਤੇ ਲਾਈਵ ਹੋਣਾ ਆਜੋ, ਕੇਰਾਂ ਕਰਦੇ ਹਾਂ ਗੱਲਾਂ ਬਾਤਾਂ। ਇੱਧਰ ਤਾਂ ਤੁਸੀਂ ਆਏ ਨਹੀਂ ਹੈਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜਿੰਨੇ ਜੁੜੇ, ਜਿਉਂਦੇ ਵਸਦੇ ਰਹੋ। ਹੁਣ ਮੈਂ ਇੰਸਟਾ ਦੀ ਆਈਡੀ ਚਲਾ ਕੇ ਦੇਖਦਾ ਬਾਈ।